ਹੁਣ ਅੱਗੇ ਸ਼ੁਰੂ ਕਰਦੇ ਹਾਂ। ਨਦੌਣ ਯੁੱਧ ਵਿੱਚ ਸਹਾਇਤਾ। ਇਤਿਹਾਸਕਾਰਾਂ ਦੇ ਅਤੇ ਸ਼ਹੀਦ ਬਿਲਾਸ ਦੇ ਕਥਨ ਅਨੁਸਾਰ ਨਦੌਣ ਦਾ ਜੰਗ ਵੀਹ ਮਾਰਚ ਸੋਲਾਂ ਸੌ ਇਕਾਨਵੇਂ ਅਠਾਰਾਂ ਫਰਵਰੀ ਸੋਲਾਂ ਸੌ ਨੱਬੇ ਈਸਵੀ ਵਿੱਚ ਹੋਇਆ ਅਤੇ ਗੁਰੂ ਦੇ ਸ਼ੇਰ ਵਿੱਚ ਸੰਪਾਦਕ ਡਾਕਟਰ ਹਰਜਿੰਦਰ ਸਿੰਘ ਦਲਗੀਰ ਦੀ ਲਿਖਤ ਮੁਤਾਬਕ ਨਦੌਣ ਦਾ ਜੰਗ ਉੱਨੀ ਮਾਰਚ ਸੋਲਾਂ ਸੌ ਇਕਾਨਵੇਂ ਵਿੱਚ ਹੋਇਆ ਲਿਖਿਆ ਹੈ। ਗੁਰੂ ਕੇ ਸ਼ੇਰ ਪੰਨਾ ਤੇਰਾਂ ਸੌ ਸਤਾਰਾਂ। ਇਸ ਨਦੌਣ ਦੀ ਜੰਗ ਵਿੱਚ ਭਾਈ ਸਾਹਿਬ ਜੀ ਤੋਂ ਇਲਾਵਾ ਧਰਮ ਚੰਦ, ਮਨੀ ਰਾਮ, ਮੂਲ ਚੰਦ ਕੰਬੋਜ, ਸੋਹਣ ਚੰਦ ਪਰਮਾਰ ਬੇਟਾ ਮਾਈ ਦਾਸ ਦਾ ਭਰਾ ਮਨੀ ਸਿੰਘ ਜੀ ਦਾ ਸ਼ਾਮਲ ਸਨ। ਦਸ਼ਮੇਸ਼ ਪਿਤਾ ਜੀ ਸੱਤ ਦਿਨ ਨਦੌਣ ਦੇ ਰਾਜ ਮਹਿਲ ਵਿੱਚ ਰਹੇ। ਭੱਟ ਵਹੀ ਮੁਲਤਾਨੀ ਸਿੰਧੀ ਖਾਤਾ ਪੁਆਰ ਬਲੌਤੋਂ ਕਾ। ਨਦੌਣ ਦੀ ਜੰਗ ਵਿੱਚ ਫਤਿਹ ਤੇ ਭਾਈ ਸਾਹਿਬ ਜੀ ਦੀ ਬਹਾਦਰੀ ਦੇ ਫਸਲਰੂਪ ਦਸਵੇਂ ਪਾਤਸ਼ਾਹ ਜੀ ਨੇ ਖੁਸ਼ ਹੋ ਕੇ ਭਾਈ ਮਨੀ ਸਿੰਘ ਜੀ ਨੂੰ ਦੀਵਾਨ ਦੀ ਉਪਾਧੀ ਬਖਸ਼ਿਸ਼ ਕੀਤੀ। ਇਸ ਸੰਦਰਭ ਵਿੱਚ ਡਾਕਟਰ ਹਰੀ ਸਿੰਘ ਭਾਰਤੀ ਲਿਖਦੇ ਹਨ, ਆਪਣੀ ਸ਼ਸਤਰੀ ਕੁਸ਼ਲਤਾ ਕਰਕੇ ਭਾਈ ਮਨੀ ਸਿੰਘ ਜੀ ਨੂੰ ਸਮਕਾਲੀਆਂ ਦੀ ਹੈਸੀਅਤ ਵਿੱਚ ਅਨੇਕ ਮਾਲੀ, ਸਿਆਸੀ ਅਤੇ ਪ੍ਰਬੰਧਕੀ ਮਾਰਗ ਵਿੱਚ ਧਿਆਨ ਦੇਣਾ ਪੈਂਦਾ ਸੀ। ਫੇਰ ਵੀ ਭਾਈ ਸਾਹਿਬ ਇਹਨਾਂ ਪ੍ਰਮੁੱਖ ਕਾਰਜਾਂ ਵਾਸਤੇ ਸਮਾਂ ਕੱਢ ਲੈਂਦੇ ਸਨ। ਨਦੌਣ ਵਿਖੇ ਦਸ਼ਮੇਸ਼ ਪਿਤਾ ਜੀ ਦੀ ਪਾਵਨ ਯਾਦ ਵਿੱਚ ਬੜਾ ਹੀ ਆਲੀਸ਼ਾਨ ਗੁਰਦੁਆਰਾ ਸਾਹਿਬ ਬਣਾਇਆ, ਜਿਸ ਦੀ ਉਸਾਰੀ ਰਾਏ ਬਹਾਦਰ ਵਿਸਾਖਾ ਸਿੰਘ ਜੀ ਨੇ ਉੱਨੀ ਸੌ ਉਨੱਤੀ ਈਸਵੀ ਵਿੱਚ ਕਰਵਾਈ। ਇਸ ਜੰਗ ਦੇ ਕਾਰਨ ਔਰੰਗਜ਼ੇਬ ਦੀ ਦੀ ਦਿੱਲੀ ਦੇ ਤਖ਼ਤ ਤੋਂ ਗੈਰ ਹਾਜ਼ਰੀ ਦਾ ਲਾਭ ਉਠਾਉਂਦੇ ਹੋਏ ਕੁਝ ਪਹਾੜੀ ਰਾਜਿਆਂ ਨੇ ਸਰਕਾਰੀ ਖਜ਼ਾਨੇ ਵਿੱਚ ਉਹ ਪੂੰਜੀ ਜਮ੍ਹਾਂ ਨਹੀਂ ਕਰਾ ਕਰਵਾਈ ਜੋ ਸਾਲਾਨਾ ਟੈਕਸ ਜਮ੍ਹਾਂ ਕਰਵਾਇਆ ਜਾਂਦਾ ਸੀ। ਗਿਆਨੀ ਗਿਆਨ ਸਿੰਘ ਦੀ ਲਿਖਤ ਪੰਥ ਪ੍ਰਕਾਸ਼ ਅਨੁਸਾਰ ਮੀਆਂ ਦਿਲਬਰ ਖਾਨ ਫੌਜਦਾਰ ਨੂੰ ਔਰੰਗਜ਼ੇਬ ਨੇ ਮਾਮਲਾ ਉਗਰਾਹੁਣ ਵਾਸਤੇ ਭੇਜਿਆ ਸੀ। ਰਾਜਾ ਭੀਮ ਚੰਦ ਕਲਹੂਰੀਏ ਦੀ ਸਰਦਾਰੀ ਵਿੱਚ ਕੁਝ ਪਹਾੜੀ ਰਾਜਿਆਂ ਨੇ, ਜਿਨ੍ਹਾਂ ਵਿੱਚ ਗੋਪਾਲ ਚੰਦ ਗਲੇਰੀਆ, ਰਾਮ ਸਿੰਘ ਜਸਵਾਨ, ਪ੍ਰਿਥੀ ਚੰਦ ਦੰਡਵਾਲ, ਕੇਸਰੀ ਚੰਦ, ਸੁਖਦੇਵ ਚੰਦ ਤੇ ਰਾਜਾ ਕਿਰਪਾਲ ਚੰਦ ਕਟੋਚ ਜੈਸੇ ਰਾਜਿਆਂ ਨੇ ਗੰਢ ਜੋੜ ਕਰਕੇ ਸਾਲਾਨਾ ਖਿਜ਼ਰ ਦੀ ਰਕਮ ਦਿੱਲੀ ਦਰਬਾਰ ਦੇ ਖਜ਼ਾਨੇ ਵਿੱਚ।
ਨਾ ਜਮ੍ਹਾਂ ਕਰਾਉਣੀ ਹੀ ਇਸ ਯੁੱਧ ਦਾ ਅਸਲੀ ਕਾਰਨ ਸੀ। ਅਲਫ ਖਾਨ ਨੂੰ ਇਸ ਯੁੱਧ ਵਾਸਤੇ ਬਹੁਤ ਸਾਰੀ ਫੌਜ ਦੇ ਕੇ ਸੂਬੇਦਾਰ ਮੀਆਂ ਖਾਨ ਨੇ ਭੇਜਿਆ। ਅਲਫ ਖਾਨ ਨੇ ਕਾਂਗੜੇ ਤੋਂ ਬੱਤੀ ਕਿਲੋਮੀਟਰ ਦੀ ਵਿੱਥ 'ਤੇ ਬਿਆਸ ਨਦੀ ਦੇ ਕਿਨਾਰੇ ਨਦੌਣ ਦੇ ਸੱਥ 'ਤੇ ਫੌਜਾਂ ਦਾ ਮੋਰਚਾਬੰਦੀ ਆ ਕੀਤੀ। ਇਸ ਯੁੱਧ ਵਿੱਚ ਰਾਜਾ ਭੀਮ ਚੰਦ ਦੀ ਨਿਮਰਤਾ ਸਹਿਤ ਯੁੱਧ ਵਿੱਚ ਦਸਵੇਂ ਪਾਤਸ਼ਾਹ ਜੀ ਨੂੰ ਕੀਤੀ ਬੇਨਤੀ ਸਵੀਕਾਰ ਕਰਨ 'ਤੇ ਗੁਰੂ ਜੀ ਆਪ ਸ਼ਾਮਲ ਹੋ ਗਏ। ਇਸ ਯੁੱਧ ਵਿੱਚ ਭਾਈ ਮਨੀ ਸਿੰਘ ਜੀ ਇੱਕ ਮਹਾਨ ਯੋਧੇ, ਸੂਰਬੀਰ, ਯੋਗ ਪ੍ਰਬੰਧਕ, ਧਾਰਮਿਕ ਆਗੂ ਵਜੋਂ ਵਿਸ਼ੇਸ਼ ਤੌਰ 'ਤੇ ਸ਼ਾਮਲ ਹੋਏ। ਇਸ ਯੁੱਧ ਵਿੱਚ ਦਸ਼ਮੇਸ਼ ਪਿਤਾ ਜੀ ਦੀ ਫਤਿਹ ਹੋਈ। ਸਤਿਗੁਰੂ ਜੀ ਅਠਾਈ ਮਾਰਚ ਸੋਲਾਂ ਸੌ ਇਕਾਨਵੇਂ ਦੀ ਈਸਵੀ ਨੂੰ ਸ੍ਰੀ ਅਨੰਦਪੁਰ ਸਾਹਿਬ ਪੁੱਜੇ। ਸਤਹਰ ਸੇ ਸੰਤਾਲਿਸ਼ ਮਾਹੇ ਚੇਤ ਮਾਸ ਕੀ ਬੈਸ ਆਹੇ। ਫਤਿਹ ਭਈ ਜੀਤ ਕਰ ਆਏ, ਰਾਜੇ ਆਪਣੇ ਧਰਮ ਸਿਧਾਏ। ਭਾਈ ਮਨੀ ਸਿੰਘ ਦੇ ਬਾਬਾ ਬੱਲੂ ਰਾਏ ਦੀ ਸ਼ਹੀਦੀ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੀ ਸੁਪੁੱਤਰੀ ਬੀਬੀ ਵੀਰੋ ਦਾ ਵਿਆਹ ਨਿਯਤ ਕੀਤਾ ਹੋਇਆ ਸੀ। ਇਸ ਮੌਕੇ ਸ਼ਾਹਜਹਾਨ ਵੱਲੋਂ ਮੁਖਲਸ ਖਾਂ ਗੋਰਖਪੁਰੀ ਆਪਣੀ ਕਮਾਂਡ ਵਿੱਚ ਫੌਜ ਲੈ ਕੇ ਸ੍ਰੀ ਅੰਮ੍ਰਿਤਸਰ ਆ ਗਿਆ। ਇਸ ਮੌਕੇ ਵੀਹ ਜੂਨ ਸਤਾਰਾਂ ਸੌ ਚੌਂਤੀ ਈਸਵੀ ਨੂੰ ਭਾਈ ਮਨੀ ਸਿੰਘ ਜੀ ਦੇ ਬਾਬਾ ਬਲੂ ਰਾਏ ਨੇ ਇਸ ਨੂੰ ਜੰਗ ਵਿੱਚ ਮਾਰ ਕੇ ਸ਼ਹੀਦੀ ਪਾਈ। ਮੁਖਲਸ ਖਾਂ ਵਰਗੇ ਫੌਜਦਾਰਾਂ ਦੇ ਮਾਰੇ ਜਾਣ 'ਤੇ ਫਿਰ ਸੂਬਾ ਲਾਹੌਰ ਨੇ ਸਤਾਰਾਂ ਪੋਹ ਸੋਲਾਂ ਸੌ ਅਠੱਤਰ ਬਿਕਰਮੀ ਨੂੰ ਸਿੱਖ ਸੈਨਾ ਦਾ ਪਿੱਛਾ ਕੀਤਾ ਅਤੇ ਫਿਰ ਮਰਾਜ ਨੇੜੇ ਜੰਗ ਹੋਈ। ਫਿਰ ਮਾਡਨ ਦੇ ਬੇਟੇ ਸੁਖੀਏ ਨੇ, ਜਿਸ ਨਾਲ ਭਾਈ ਮਨੀ ਸਿੰਘ ਜੀ ਦੀ ਭੂਆ ਮਲੂਕੀ ਵਿਆਹੀ ਹੋਈ ਸੀ, ਇਸ ਜੰਗ ਵਿੱਚ ਇਬਰਾਹੀਮ ਫੌਜਦਾਰ ਨੂੰ ਮਾਰ ਕੇ ਸ਼ਹੀਦੀ ਪਾਈ। ਹੁਕਮਨਾਮਾ ਗੁਰਦੇਵ ਮਾਤਾ ਸੁੰਦਰ ਕੌਰ ਸੁੰਦਰੀ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸ੍ਰੀ ਮਾਤਾ ਜੀ ਦੀ ਆਗਿਆ ਹੈ। ਭਾਈ ਆਨੰਦ ਰੂਪ ਸਿੰਘ, ਭਾਈ ਭਾਗ ਸਿੰਘ, ਭਾਈ ਬਖਸ਼ੀ ਸਿੰਘ, ਭਾਈ ਭਗਵੰਤ ਸਿੰਘ, ਭਾਈ ਬੀਗੂ ਸਿੰਘ, ਭਾਈ ਆਢਾ ਸਿੰਘ, ਭਾਈ ਪੰਜਾਬ ਸਿੰਘ, ਭਾਈ ਬਲਾਕੀ ਸਿੰਘ, ਭਾਈ ਗੁਰਦਾਸ ਸਿੰਘ, ਭਾਈ ਬਾਲ ਸਿੰਘ, ਭਾਈ ਦੇਵੀ ਦਾਸ, ਭਾਈ ਗੁਲਾਬ ਰਾਏ। ਸਰਬ ਸੰਗਤ ਸ੍ਰੀ ਅਕਾਲ ਪੁਰਖ ਜੀ ਦਾ ਖਾਲਸਾ ਵਾਸੀ ਪਟਨੇ ਕਾ ਗੁਰੂ ਰਖੇਗਾ।
ਗੁਰੂ ਗੁਰੂ ਜਪਣਾ, ਜਨਮ ਸਵਾਰਨਾ, ਦੋ ਸੌ ਦਸੂਏ ਦੂ ਈਸਵੀ ਰੁਪਈਏ ਲੰਗਰ ਕੇ ਖਰਚ ਦੇ ਵਾਸਤੇ ਤੁਸਾਂ ਉਮਰ ਉੱਪਰ ਫਰਮਾਇਸ਼ ਹੋਈ ਹੈ। ਹੁਕਮ ਦੇਖਦੇ ਹੁੰਡੀ ਕਰਾਏ ਭੇਜਣੀ, ਨਿਹਾਲ ਹੋ ਹੋਵੋਗੇ। ਤੁਸਾਡੀ ਖੱਟੀ ਕਮਾਈ ਵਿੱਚ ਗੁਰੂ ਬਰਕਤ ਪਾਵੇਗਾ। ਤੁਸੀਂ ਮੇਰੇ ਫਰਜ਼ੰਦ ਹੋ, ਤੁਸਾਂ ਉੱਪਰ ਮੇਰੀ ਬਹੁਤ ਖੁਸ਼ੀ ਹੈ। ਤੁਸੀਂ ਸਭੇ ਮਨੋਰਥ ਗੁਰੂ ਪੂਰੇ ਕਰੇਗਾ। ਸਿੱਖਾਂ ਪੁੱਤਾਂ ਦੀ ਸੇਵਾ ਦਾ ਵੇਲਾ ਹੈ, ਲੋਚ ਕੇ ਸੇਵਾ ਕਰੋਗੇ, ਤੁਹਾਡੇ ਸਾਰੇ ਕਾਰਜ ਗੁਰੂ ਪੂਰੇ ਰਾਸ ਕਰੇਗਾ ਅਰ ਤੁਹਾਡੀ ਸੇਵਾ ਦਰਗਾਹ ਥਾਈਂ ਪਵੇਗੀ। ਸੰਮਤ ਸਤਾਰਾਂ ਸੌ ਛਿਹੱਤਰ ਮਿਤੀ ਕੱਤਕ ਇੱਕੀ ਸਤਾਰਾਂ ਸੋਲਾਂ ਸੰਨ ਸਤਾਰਾਂ ਸੌ ਸਤਾਰਾਂ ਈਸਵੀ ਪੰਦਰਾਂ ਨਵੰਬਰ। ਹੁਕਮਨਾਮਾ ਮਾਤਾ ਸੁੰਦਰੀ ਜੀ ਕਾ ਦਿੱਲੀ। ਗੁਰੂ ਜੀ ਨਾਲ ਭਾਈ ਮਨੀ ਸਿੰਘ ਜੀ ਨਦੌਣ ਦੀ ਜੰਗ ਜਿੱਤ ਕੇ ਫਿਰ ਸ੍ਰੀ ਅਨੰਦਪੁਰ ਸਾਹਿਬ ਆ ਗਏ। ਇਹ ਜੰਗ ਉੱਨੀ ਮਾਰਚ ਸੋਲਾਂ ਸੌ ਇਕਾਨਵੇਂ ਦੀ ਈਸਵੀ ਨੂੰ ਹੋਈ। ਸਤਿਗੁਰੂ ਦਸ਼ਮੇਸ਼ ਪਿਤਾ ਵੱਲੋਂ ਭਾਈ ਮਨੀ ਸਿੰਘ 'ਤੇ ਅਪਾਰ ਕਿਰਪਾ ਹੋ ਗਈ। ਦਸਵੇਂ ਪਾਤਸ਼ਾਹ ਜੀ ਨੇ ਭਰੇ ਦੀਵਾਨ ਵਿੱਚ ਇਹ ਬਚਨ ਭਾਈ ਸਾਹਿਬ ਜੀ ਦੇ ਪਰਥਾਏ ਉਚਾਰਨ ਕੀਤੇ। ਮਨੀਏ ਤੇ ਗੁਰ ਕਿਰਪਾ ਹੋਈ, ਸਿਦਕੀ ਸਿੱਖ ਇਸ ਸਮ ਨਹਿ ਕੋਈ। ਅਸਾਮ ਦਾ ਰਾਜਾ ਰਤਨ ਰਾਏ ਦਰਸ਼ਨਾਂ ਲਈ ਪੁੱਜਾ। ਇਹਨਾਂ ਦਿਨਾਂ ਵਿੱਚ ਹੀ ਅਸਾਮ ਗੌਰੀਪੁਰ ਤ੍ਰਿਪੁਰਾ ਤੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਰਧਾਲੂ ਰਾਜਾ ਰਾਮ ਰਾਏ ਦੇ ਪੁੱਤਰ ਰਾਜਾ ਰਤਨ ਰਾਏ ਆਪਣੀ ਮਾਤਾ ਸਵਰਨਮਤੀ ਨਾਲ ਸੰਨ ਸੋਲਾਂ ਸੌ ਨੱਬੇ ਈਸਵੀ ਪੰਦਰਾਂ ਮਈ ਨੂੰ ਪ੍ਰਸਾਦੀ ਹਾਥੀ 'ਤੇ ਪੰਜ ਕਲਾ ਸ਼ਸਤਰ, ਚੰਦਨ ਚੌਂਕੀ, ਮੋਤੀਆਂ ਦੀ ਮਾਲਾ, ਸੋਨੇ ਦਾ ਕਟੋਰਾ, ਮੋਤੀਆਂ ਵਾਲੀ ਕਲਗੀ, ਸੁੰਦਰ ਮਾਲਾ ਅਤੇ ਸੌ ਮੋਹਰਾਂ ਇਤਿਆਦਿਕ ਭੇਟਾ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਪੁੱਜੇ ਸੀ। ਰਾਜਾ ਰਤਨ ਰਾਏ ਦੀ ਆਯੂ ਉਸ ਸਮੇਂ ਬਾਈ ਸਾਲ ਅਤੇ ਦਸਵੇਂ ਪਾਤਸ਼ਾਹ ਜੀ ਦੀ ਉਮਰ ਚੌਵੀ ਸਾਲ ਦੀ ਸੀ। ਦਸ਼ਮੇਸ਼ ਜੀ ਨੂੰ ਰਾਜੇ ਨੇ ਆਪਣੇ ਵੱਲੋਂ ਬਹੁਤ ਸਾਰੇ ਕੀਮਤੀ ਤੋਹਫ਼ੇ ਭੇਟ ਕੀਤੇ। ਸੰਖੇਪ ਜੀਵਨ ਮਾਤਾ ਜੀਤੋ ਜੀ। ਮਾਤਾ ਜੀਤੋ ਜੀ ਦਾ ਜਨਮ ਪਿਤਾ ਹਰਜਸ ਦੇ ਗ੍ਰਹਿ ਵਿਖੇ ਅਠਾਈ ਅਕਤੂਬਰ ਸੋਲਾਂ ਸੌ ਅਠਾਹਠ ਈਸਵੀ ਦਿਨ ਸੋਮਵਾਰ ਨੂੰ ਮਾਤਾ ਬਿਸ਼ਨ ਦੇਵੀ ਜੀ ਦੀ ਕੁੱਖੋਂ ਸ਼ਹਿਰ ਲਾਹੌਰ, ਗਲੀ ਸੰਗਲਾ ਵਿਖੇ ਹੋਇਆ। ਸ੍ਰੀ ਕਲਗੀਧਰ ਦਸ਼ਮੇਸ਼ ਪਿਤਾ ਜੀ ਤੋਂ ਮਾਤਾ ਜੀਤੋ ਜੀ ਦੋ ਸਾਲ ਛੋਟੇ ਸਨ। ਲਾਹੌਰ ਨਿਵਾਸੀ ਭਾਈ ਹਰਜਸ ਸੁਭਿੱਖੀ ਦੀ ਕੰਨਿਆ, ਜਿਨ੍ਹਾਂ ਦੀ ਮੰਗਣੀ ਬਾਰਾਂ ਮਈ ਸੋਲਾਂ ਸੌ ਤਿਹੱਤਰ ਈਸਵੀ ਦਿਨ ਸੋਮਵਾਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਈ ਅਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਬਾਰਾਂ ਕਿਲੋਮੀਟਰ ਦੀ ਵਿੱਥ 'ਤੇ ਬਸੰਤਗੜ੍ਹ ਨਗਰ ਦੇ ਨੇੜੇ ਨਵਾਂ ਨਗਰ ਗੁਰੂ ਕਾ ਲਾਹੌਰ ਵਸਾ ਕੇ ਇੱਕੀ ਜੂਨ ਸੋਲਾਂ ਸੌ ਸਤੱਤਰ ਈਸਵੀ ਦਿਨ ਵੀਰਵਾਰ ਮੁਤਾਬਕ ਤੇਈ ਹਾੜ੍ਹ ਸੰਮਤ ਸਤਾਰਾਂ ਸੌ ਚੌਂਤੀ ਨੂੰ ਆਨੰਦ ਕਾਰਜ ਦਸ਼ਮੇਸ਼ ਜੀ ਨਾਲ ਹੋਇਆ। ਆਪ ਜੀ ਦੀ ਉਦਰ ਤੋਂ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦਾ ਜਨਮ ਚੌਦਾਂ ਮਾਰਚ ਸੋਲਾਂ ਸੌ ਇਕਾਨਵੇਂ ਈਸਵੀ ਮੰਗਲਵਾਰ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ ਦਾ ਜਨਮ ਸਤਾਰਾਂ ਨਵੰਬਰ ਸੋਲਾਂ ਸੌ ਛਿਆਨਵੇਂ ਈਸਵੀ ਐਤਵਾਰ, ਸਾਹਿਬਜ਼ਾਦਾ ਫਤਿਹ ਸਿੰਘ ਜੀ ਦਾ ਜਨਮ ਪੱਚੀ ਫਰਵਰੀ ਸੰਨ ਉੱਨੀ ਸੌ ਨੜਿਨਵੇਂ ਈਸਵੀ ਬੁੱਧਵਾਰ ਨੂੰ ਹੋਇਆ। ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਦਸ਼ਮੇਸ਼ ਪਿਤਾ ਜੀ ਨੇ ਖਾਲਸਾ ਪੰਥ ਸਜਾਇਆ। ਮਾਤਾ ਜੀਤੋ ਜੀ ਨੇ ਸਰਬ ਲੋਹ ਦੇ ਬਾਟੇ ਵਿੱਚ ਪਤਾਸੇ ਪਾਏ। ਅੰਮ੍ਰਿਤ ਛਕ ਕੇ ਆਪ ਜੀ ਦਾ ਨਾਂ ਦਾ ਨਾਂ ਜੀਤ ਕੌਰ ਰੱਖਿਆ ਗਿਆ। ਮਾਤਾ ਜੀਤ ਕੌਰ ਜੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਦਸੰਬਰ ਸੰਨ ਸਤਾਰਾਂ ਸੌ ਈਸਵੀ ਦਿਨ ਵੀਰਵਾਰ ਨੂੰ ਅਕਾਲ ਚਲਾਣਾ ਕਰ ਗਏ। ਸੰਮਤ ਸਤਾਰਾਂ ਸੇ ਸਤਵੰਜਾ ਜਬ ਭਏ ਮਾਤਾ ਜੀਤੋ ਸ੍ਰੀ ਸਰਪੁਰ ਸਰਪੁਰ ਨੂੰ ਗਏ। ਦੀਵਾਨ ਦੀ ਨਿਯੁਕਤੀ ਅਤੇ ਦਸ਼ਮੇਸ਼ ਪਿਤਾ ਜੀ ਨਾਲ ਬਿਲਾਸਪੁਰ ਜਾਣਾ। ਨਦੌਣ ਦੀ ਜੰਗ ਤੋਂ ਤਕਰੀਬਨ ਇੱਕ ਮਹੀਨਾ ਤੇਈ ਦਿਨ ਬਾਅਦ ਬਾਰਾਂ ਮਈ ਸੋਲਾਂ ਸੌ ਇਕਾਨਵੇਂ ਨੂੰ ਬਿਲਾਸਪੁਰ ਦੀ ਮਹਾਰਾਣੀ ਚੰਪਾ ਚੜ੍ਹਾਈ ਕਰ ਗਈ। ਕਲਗੀਧਰ ਦਸ਼ਮੇਸ਼ ਪਿਤਾ ਦਾ ਮਹਾਰਾਣੀ ਚੰਪਾ ਬਹੁਤ ਸਤਿਕਾਰ ਕਰਦੀ ਸੀ, ਜਿਸ ਕਰਕੇ ਸਤਾਈ ਮਈ ਸੋਲਾਂ ਸੌ ਇਕਾਨਵੇਂ ਈਸਵੀ ਨੂੰ ਦਸ਼ਮੇਸ਼ ਪਿਤਾ ਜੀ ਭਾਈ ਮਨੀ ਸਿੰਘ ਜੀ ਅਤੇ ਹੋਰ ਸਿੱਖਾਂ ਯੋਧਿਆਂ ਨਾਲ ਸਤਾਰ੍ਹਵੀਂ ਦੀ ਰਸਮ 'ਤੇ ਬਿਲਾਸਪੁਰ ਗਏ। ਆਪ ਜੀ ਤੀਹ ਮਈ ਸੋਲਾਂ ਸੌ ਇਕਾਨਵੇਂ ਨੂੰ ਵਾਪਸ ਸ੍ਰੀ ਅਨੰਦਪੁਰ ਸਾਹਿਬ ਆ ਗਏ। ਇਸ ਤੋਂ ਪਹਿਲਾਂ ਦਰਬਾਰੀ ਦੀਵਾਨ ਨੰਦ ਚੰਦ ਦੀ ਚੌਰੀ ਖਿਸਕ ਜਾਣ 'ਤੇ ਦਸਵੇਂ ਪਿਤਾ ਜੀ ਨੇ ਪੰਦਰਾਂ ਮਈ ਸੋਲਾਂ ਸੌ ਤਰਾਨਵੇਂ ਈਸਵੀ ਨੂੰ ਬਾਂਗਰ ਦੇਸ਼ ਦਾ ਦੌਰਾ ਕੀਤਾ। ਉਸ ਸਮੇਂ ਭਾਈ ਮਨੀ ਸਿੰਘ ਜੀ ਦਸਵੇਂ ਪਾਤਸ਼ਾਹ ਜੀ ਦੇ ਨਾਲ ਹੀ ਗਏ। ਇਸੇ ਹੀ ਤਰ੍ਹਾਂ ਪੰਜ ਫਰਵਰੀ ਸੋਲਾਂ ਸੌ ਚੁਰਾਨਵੇਂ ਦਸ਼ਮੇਸ਼ ਪਿਤਾ ਜੀ ਨੇ ਖੁਰਵਦੀ ਦੇਹਰਾਦੂਨ ਗਏ। ਇਸ ਸਮੇਂ ਵਿੱਚ ਭਾਈ ਸਾਹਿਬ ਨਾਲ ਹੀ ਸਨ। ਭਾਈ ਮਨੀ ਸਿੰਘ ਜੀ ਦੀ ਸੇਵਾ ਅਤੇ ਘਾਲ ਕਮਾਈ ਤੋਂ ਦਸ਼ਮੇਸ਼ ਪਿਤਾ ਜੀ ਨੇ ਪ੍ਰਸੰਨ ਹੋ ਕੇ ਉਨੱਤੀ ਮਾਰਚ ਸੋਲਾਂ ਸੌ ਇਕਾਨਵੇਂ ਈਸਵੀ ਨੂੰ ਦਰਬਾਰੀ ਦੀਵਾਨ ਥਾਪ ਦਿੱਤਾ। ਇਸ ਦੇ ਨਾਲ ਹੀ ਭਾਈ ਧਰਮ ਚੰਦ ਘਰ ਬਾਣੀ ਦੀਵਾਨ ਸੀ। ਸ੍ਰੀ ਹਰਿਮੰਦਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਵਿਖੇ ਚੌਦਾਂ ਅਗਸਤ ਸੋਲਾਂ ਸੌ ਚਾਰ ਈਸਵੀ ਭਾਦਰੋਂ ਸੁਦੀ ਏਕਮ ਸੋਲਾਂ ਸੌ ਇਕਾਹਠ ਬਿਕਰਮੀ ਨੂੰ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪਹਿਲੀ ਵੇਰ ਬਾਬਾ ਬੁੱਢਾ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਵਾਇਆ। ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਨੂੰ ਨਿਯੁਕਤ ਕੀਤਾ ਗਿਆ। ਇੱਥੋਂ ਹੁਣ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤ ਬਖਸ਼ਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।